ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਘਰਵਾਲੇ ਦੇ ਵੱਲੋਂ ਆਪਣੀ ਹੀ ਘਰਵਾਲੀ ਦਾ ਗਲਾ ਦੱਬ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਉਸਨੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲਈ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਕੋਲ ਇੱਕ ਧਰਮਸ਼ਾਲਾ ਦੇ ਵਿੱਚੋਂ ਪੁਲਿਸ ਨੂੰ ਇੱਕ ਔਰਤ ਦੀ ਲਾਸ਼ ਬਰਾਮਦ ਹੋਈ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਪਤੀ ਪਤਨੀ ਮਹਾਰਾਸ਼ਟਰ ਥਾਣੇ ਦੇ ਰਹਿਣ ਵਾਲੇ ਸੀ ਔਰ 2 ਤਰੀਕ ਨੂੰ ਅੰਮ੍ਰਿਤਸਰ ਪਹੁੰਚੇ ਸੀ ਔਰ ਅੰਮ੍ਰਿਤਸਰ ਪਹੁੰਚ ਕੇ ਇਹਨਾਂ ਦੇ ਵੱਲੋਂ ਧਰਮਸ਼ਾਲਾ ਦੇ ਵਿੱਚ ਕਮਰਾ ਲਿਆ ਗਿਆ ਔਰ ਪਿਛਲੇ 5-6 ਦਿਨਾਂ ਤੋਂ ਇਹ ਇਸ ਧਰਮਸ਼ਾਲਾ ਦੇ ਵਿੱਚ ਰਹਿ ਰਹੀ ਸੀ। ਤਾਂ ਬੀਤੇ ਦਿਨ ਕਿਸੇ ਗੱਲ ਨੂੰ ਲੈ ਕੇ ਪਤੀ ਪਤਨੀ ਦੇ ਵਿੱਚ ਝਗੜਾ ਹੋ ਗਿਆ, ਜਿਸ ਤੋਂ ਬਾਅਦ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਗਲਾ ਦੱਬ ਕੇ ਉਸ ਨੂੰ ਮਾਰ ਦਿੱਤਾ ਗਿਆ ਔਰ ਆਪ ਉੱਥੋਂ ਫਰਾਰ ਹੋ ਗਿਆ। ਤਾਂ CCTV ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ ਜਦ ਇਹ ਆਪਣੀ ਪਤਨੀ ਨੂੰ ਲੈ ਕੇ ਧਰਮਸ਼ਾਲਾ ਦੇ ਵਿੱਚ ਆਇਆ ਸੀ, ਜਦੋਂ ਇਸਨੇ ਕਮਰਾ ਲਿਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਹੀ 5-6 ਦਿਨਾਂ ਤੋਂ ਇਹ ਧਰਮਸ਼ਾਲਾ ਦੇ ਵਿੱਚ ਰਹਿ ਰਿਹਾ ਸੀ ਔਰ ਬੀਤੇ ਦਿਨ ਜਦ ਇਸਨੇ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ, ਗਲਾ ਦੱਬ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਇਹ ਇਕੱਲਾ ਹੀ ਧਰਮਸ਼ਾਲਾ ਤੋਂ ਬਾਹਰ ਚਲਾ ਗਿਆ ਔਰ ਧਰਮਸ਼ਾਲਾ ਵਾਲਿਆਂ ਨੂੰ ਕਹਿ ਕੇ ਗਿਆ ਕਿ ਤੁਸੀਂ ਪਰਚੀ ਬਣਾ ਕੇ ਰੱਖੋ, ਮੈਂ ਪੈਸੇ ਲੈ ਕੇ ਆਉਣਾ। ਪਰ ਉਸ ਤੋਂ ਬਾਅਦ ਇਹ ਵਾਪਸ ਨਹੀਂ ਮੁੜਿਆ। ਤਾਂ ਜ਼ਿਆਦਾ ਸਮਾਂ ਬੀਤ ਜਾਣ ਮਗਰੋਂ ਧਰਮਸ਼ਾਲਾ ਵਾਲਿਆਂ ਨੇ ਦਰਵਾਜ਼ਾ ਖੜਕਾਇਆ, ਪਰ ਅੰਦਰੋਂ ਕੋਈ ਆਵਾਜ਼ ਨਹੀਂ ਆਈ, ਜਿਸ ਤੋਂ ਬਾਅਦ ਧਰਮਸ਼ਾਲਾ ਵਾਲਿਆਂ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ, ਪੁਲਿਸ ਨੂੰ ਸੂਚਿਤ ਕੀਤਾ ਗਿਆ ਔਰ ਜਦ ਪੁਲਿਸ ਸਾਹਮਣੇ ਆਈ ਤਾਂ ਪੁਲਿਸ ਦੇ ਸਾਹਮਣੇ ਹੀ ਦਰਵਾਜ਼ਾ ਤੋੜਿਆ ਗਿਆ ਤਾਂ ਅੰਦਰੋਂ ਔਰਤ ਦੀ ਲਾਸ਼ ਬਰਾਮਦ ਹੋਈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਤਸਵੀਰਾਂ ਵੇਖ ਸਕਦੇ ਹੋ। ਇੱਕ ਪਤੀ ਪਤਨੀ ਦੇ ਵੱਲੋਂ ਧਰਮਸ਼ਾਲਾ ਦੇ ਵਿੱਚ ਕਮਰਾ ਲਿਆ ਗਿਆ ਸੀ ਔਰ ਉਸੇ ਕਮਰੇ ਦੇ ਵਿੱਚ ਪਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਗਲਾ ਦੱਬ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ, ਜਿਸ ਤੋਂ ਬਾਅਦ ਪਤੀ ਫਰਾਰ ਹੋ ਗਿਆ। ਔਰ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆਈ ਹੈ ਕਿ ਜਿਸ ਤੋਂ ਫਰਾਰ ਹੋਣ ਤੋਂ ਬਾਅਦ ਪਤੀ ਦੇ ਵੱਲੋਂ ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਵਿਖੇ ਜਾ ਕੇ ਸੁਸਾਈਡ ਕਰ ਲਿੱਤਾ ਗਿਆ। ਪਤੀ ਦੇ ਵੱਲੋਂ ਟ੍ਰੇਨ ਦੇ ਅੱਗੇ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ। ਦੱਸਦੀ ਹੈ ਕਿ ਨੌਜਵਾਨ ਦੀ ਪਛਾਣ ਗਣੇਸ਼ ਅਕਸ਼ੇ ਸੋਨਕਰ ਵਜੋਂ ਹੋਈ ਹੈ, ਤਾਂ ਉੱਥੇ ਹੀ ਔਰਤ ਦੀ ਪਛਾਣ ਸਰਿਤਾ ਸੋਨਕਰ ਵਜੋਂ ਹੋਈ ਹੈ। ਤਾਂ ਗਣੇਸ਼ ਸੋਨਕਰ ਦੇ ਵੱਲੋਂ ਪਹਿਲਾਂ ਸਰਿਤਾ ਸੋਨਕਰ ਦੀ ਹੱਤਿਆ ਕਰ ਦਿੱਤੀ ਗਈ, ਗਲਾ ਦੱਬ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਗਣੇਸ਼ ਆਪ ਅੰਮ੍ਰਿਤਸਰ ਤੋਂ ਜੰਡਿਆਲਾ ਵੱਲ ਨੂੰ ਚਲੇ ਗਿਆ ਔਰ ਜੰਡਿਆਲਾ ਵਿਖੇ ਜਾ ਕੇ ਇੱਕ ਟ੍ਰੇਨ ਦੇ ਥੱਲੇ ਆ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ। ਫਿਲਹਾਲ ਪੁਲਿਸ ਦੇ ਵੱਲੋਂ ਦੋਵਾਂ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ, ਤਾਂ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੋਵਾਂ ਦੇ ਪਰਿਵਾਰਾਂ ਨੂੰ ਵੀ ਸੂਚਿਤ ਕਰ ਦਿੱਤਾ ਗਿਆ, ਤਾਂ ਜਲਦੀ ਪਰਿਵਾਰ ਦੇ ਨਾਲ ਰਾਬਤਾ ਕਰਕੇ ਪੁਲਿਸ ਦੇ ਵੱਲੋਂ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਤਸਵੀਰਾਂ ਜੋ ਨੇ ਪਤੀ ਪਤਨੀ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਵੇਖ ਸਕਦੇ ਹੋ, ਜੋ ਕਿ ਮਹਾਰਾਸ਼ਟਰ ਥਾਣੇ ਦੇ ਰਹਿਣ ਵਾਲੇ ਸੀ ਔਰ ਬੀਤੇ ਦਿਨ ਅੰਮ੍ਰਿਤਸਰ ਪਹੁੰਚੇ ਸੀ। ਅੰਮ੍ਰਿਤਸਰ ਦੇ ਵਿੱਚ ਇੱਕ ਧਰਮਸ਼ਾਲਾ ਦੇ ਵਿੱਚ ਇਹਨਾਂ ਦੇ ਵੱਲੋਂ ਕਮਰਾ ਲਿਆ ਗਿਆ ਔਰ ਉਸੇ ਕਮਰੇ ਦੇ ਵਿੱਚ ਪਤੀ ਦੇ ਵੱਲੋਂ ਪਹਿਲਾਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ, ਗਲਾ ਦੱਬ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਔਰ ਉਸ ਤੋਂ ਬਾਅਦ ਪਤੀ ਉੱਥੋਂ ਫਰਾਰ ਹੋ ਗਿਆ ਔਰ ਫਰਾਰ ਹੋਣ ਤੋਂ ਬਾਅਦ ਪਤੀ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ, ਸੁਸਾਈਡ ਕਰ ਲਿੱਤਾ ਗਿਆ। ਫਿਲਹਾਲ ਪਤਨੀ ਦੀ ਹੱਤਿਆ ਕਰਨ ਦੇ ਪਿੱਛੇ ਪਤੀ ਦਾ ਕੀ ਕਾਰਨ ਸੀ? ਫਿਲਹਾਲ ਪਤਨੀ ਦੀ ਹੱਤਿਆ ਕਰਨ ਪਿੱਛੇ ਪਤੀ ਦਾ ਕੀ ਕਾਰਨ ਸੀ? ਕਿਸ ਕਾਰਨ ਇੱਕ ਪਤੀ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ, ਉਸ ਦੇ ਵੱਲੋਂ ਆਪਣੀ ਹੀ ਪਤਨੀ ਦਾ ਗਲਾ ਦੱਬ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ? ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇਹ ਬਿਲਕੁਲ ਜੀ, ਕੱਲ ਦੇਰ ਸ਼ਾਮ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਧਰਮਸ਼ਾਲਾ ਆ ਰੇਲਵੇ ਸਟੇਸ਼ਨ ਦੇ ਲਾਗੇ, ਉੱਥੇ ਇੱਕ ਲੇਡੀਜ਼ ਦੀ ਡੈੱਡ ਬੋਡੀ ਮਿਲੀ ਆ। ਜੋ ਅਸੀਂ ਮੌਕੇ ਤੇ ਗਏ ਤੇ ਮੌਕੇ ਤੇ ਜਾ ਕੇ ਜਿਹੜਾ ਸਾਨੂੰ ਪਤਾ ਲੱਗਾ ਵੀ ਇੱਕ ਵਿਅਕਤੀ ਸੀਗਾ, ਇਹ ਦੋ ਜਣੇ ਧਰਮਸ਼ਾਲਾ 'ਚ ਆਏ ਸੀਗੇ ਤਕਰੀਬਨ 2 ਤਰੀਕ ਨੂੰ ਤੇ ਜਿਹੜਾ ਇਹਨਾਂ ਨੇ 5 ਤਰੀਕ ਨੂੰ ਵਾਪਸ ਜਾਣਾ ਸੀਗਾ।
ਪਰ ਜਿਹੜਾ ਉਹ 8 ਤਰੀਕ ਤੱਕ ਵਾਪਸ ਨਹੀਂ ਗਏ, ਤਾਂ ਜੋ ਉਹਨਾਂ ਦੀ ਟ੍ਰੇਨ ਕੋਈ ਕੈਂਸਲ ਹੋਣ ਦਾ ਜਾਂ ਜਿਸ ਤਰੀਕੇ ਦੇ ਵੀ ਉਹ ਦਲੀਲ ਦਿੰਦਾ ਰਿਹਾ ਲੜਕਾ। ਤੇ ਕੱਲ ਸ਼ਾਮ ਨੂੰ ਉਹ 4 ਕੁ ਵਜੇ ਗਿਆ ਇੱਥੋਂ, ਉਹਨਾਂ ਨੂੰ ਕਹਿ ਕੇ ਵੀ ਮੈਂ ਤੁਹਾਡੇ ਕਮਰੇ ਦੇ ਕਿਰਾਏ ਦੇ ਪੈਸੇ ਲੈ ਕੇ ਲਾਉਣਾ ਆ ਤੇ 7 ਵਜੇ ਮੇਰੀ ਟ੍ਰੇਨ ਹੈ ਤੇ ਮੈਂ ਜਾਣਾ ਆ। ਜੋ 7 ਵਜੇ ਤੱਕ ਵਾਪਸ ਨਹੀਂ ਆਇਆ ਤੇ ਇਹਨਾਂ ਨੇ ਫਿਰ ਵੇਖਿਆ, ਉਹ ਫੋਨ ਵੀ ਨਹੀਂ ਸੀ ਲੱਗਦਾ ਤੇ ਵੀ ਉਹ ਵਾਪਸ ਨਹੀਂ ਆਇਆ, ਸ਼ਾਇਦ ਉਹ ਚੱਲ ਗਏ ਹੋਣਗੇ, ਸਾਡਾ ਕਮਰੇ ਨੂੰ ਤਾਲਾ ਲੱਗ ਗਿਆ। ਤੇ ਉਹਨੇ ਤਾਲਾ ਤੋੜਿਆ, ਤਾਲਾ ਤੋੜ ਕੇ ਵੇਖਿਆ ਤੇ ਅੰਦਰ ਡੈੱਡ ਬੋਡੀ ਪਈ ਸੀਗੀ। ਤੇ ਫਿਰ ਅਸੀਂ ਮੌਕੇ ਤੇ ਜਿਹੜੀ ਹੈ ਜੋ ਵੀ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜੀ।
ਸਰ, ਕਹਿ ਰਹੇ ਵੀ ਜਿਹੜਾ ਨੌਜਵਾਨ ਸੀ, ਜਿਹੜਾ ਸਰਾਂ ਤੋਂ ਨਿਕਲ ਗਿਆ, ਜਿਹਦੇ ਉੱਤੇ ਹੱਤਿਆ ਦੇ ਇਲਜ਼ਾਮ ਲੱਗ ਰਹੇ ਨੇ, ਉਹਨੇ ਵੀ ਸੁਸਾਈਡ ਵਗੈਰਾ ਕਰ ਲਿਆ ਕੁਛ?
ਜੀ, ਸਾਨੂੰ ਸਵੇਰੇ ਇਨਫੋਰਮੇਸ਼ਨ ਮਿਲੀ ਸੀਗੀ ਵੀ ਉਹਨੇ ਟ੍ਰੇਨ ਥੱਲੇ ਆ ਕੇ ਸੁਸਾਈਡ ਕੀਤਾ ਆ। ਉਹਦੀ ਸ਼ਨਾਖਤ ਫਿਰ ਅਸੀਂ ਕੀਤੀ ਸੀਗੀ, ਉਹਨੂੰ ਵੈਰੀਫਾਈ ਕੀਤਾ ਪੂਰਾ। ਉਹ ਜੰਡਿਆਲੇ ਦੇ ਏਰੀਏ 'ਚ ਹੋਇਆ ਜੀ ਤੇ ਉਹ GRP ਦੇ ਨਾਲ ਅਸੀਂ ਤਾਲਮੇਲ ਕੀਤਾ ਜੀ।
ਕਾਰਨ ਕੀ ਸੀ? ਕੁਝ ਕਾਰਨ ਪਤਾ ਲੱਗਾ ਇਹਨਾਂ ਦਾ?
ਇਹਨਾਂ ਦੇ ਪਰਿਵਾਰਾਂ ਨੂੰ ਸੂਚਿਤ ਕੀਤਾ ਹੈ ਜੀ ਤੇ ਇਸ ਸੰਬੰਧੀ ਅਸੀਂ ਅਜੇ ਕੁਝ ਦੱਸ ਨਹੀਂ ਸਕਦੇ। ਉਹ ਇਹਨਾਂ ਦੇ ਪਰਿਵਾਰ ਆਉਣਗੇ ਤੇ ਫਿਰ ਇਹਨਾਂ ਕੋਲ ਡਿਟੇਲਸ ਅਗਲੀਆਂ ਲਵਾਂਗੇ ਜੀ।
ਸਰ, ਧਰਮਸ਼ਾਲਾ ਵਾਲਿਆਂ ਵੱਲੋਂ ਕੁਝ ਦੱਸਿਆ ਗਿਆ ਕਿ ਇਹਨਾਂ ਦਾ ਝਗੜਾ ਝੁਗੜਾ ਚੱਲਦਾ ਰਿਹਾ? ਕਿਉਂਕਿ 3-4 ਦਿਨ ਜਿਸ ਤਰ੍ਹਾਂ ਰਹਿ ਕੇ ਗਏ ਉੱਥੇ, ਕੋਈ ਇਹਨਾਂ ਦਾ ਆਪਸੀ ਕੋਈ ਝਗੜਾ ਹੋਇਆ ਸੀ ਉਸ ਟਾਈਮ?
ਨਹੀਂ, ਇਹੋ ਜੀ ਨਾਲ ਵਾਲੇ ਕਮਰੇ ਵਾਲਿਆਂ ਕੋਲ ਵੀ ਤੇ ਧਰਮਸ਼ਾਲਾ ਵਾਲਿਆਂ ਕੋਲ ਪੁੱਛਿਆ ਜੀ ਤੇ ਝਗੜੇ ਵਾਲੀ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਉਹ ਬਹੁਤ ਪ੍ਰਤੱਖ ਹੋਵੇ ਵੀ ਉਹ ਝਗੜਦੇ ਸੀਗੇ, ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।